ਤਕਰੀਬਨ 2 ਸਾਲ ਤੋਂ ਪਠਾਨਕੋਟ ਜ਼ਿਲ੍ਹਾ ਦੇ ਵਾਸੀਆਂ ਨੇ ਵੀ ਦੇਖਿਆ ਹੋਏਗਾ ਕਿ ਸਾਡੇ ਆਲੇ ਦੁਆਲੇ ਜਿਹੜੇ ਰੋਹਿੰਗੀਆ ਬੰਗਲਾਦੇਸ਼ੀ ਹੈ, ਉਹ ਤੇ ਮੁਸਲਮਾਨ ਪਰਿਵਾਰ ਆ ਕੇ ਆਲੇ ਦੁਆਲੇ ਵਸਣਾ ਸ਼ੁਰੂ ਹੋ ਗਏ ਹੈ। ਚਾਹੇ ਸ਼ਨੀਦੇਵ ਮੰਦਿਰ ਦੇ ਲਾਗੇ ਤੁਸੀਂ ਲੈ ਲਓ, ਗਲਤ ਨਾਮ ਰੱਖ ਕੇ, ਹਿੰਦੂਆਂ ਦੇ ਨਾਂ ਦੇ ਉੱਤੇ ਨਾਮ ਰੱਖ ਕੇ, ਜੈ ਮਾਤਾ ਦੀ, ਲਕਸ਼ਮੀ ਸ਼ਿਕੰਜਵੀ ਵਾਲਾ, ਕੋਈ ਮਿਲਕ ਸ਼ੇਕ ਵੇਚ ਰਿਹਾ, ਕੋਈ ਨਾਰੀਅਲ ਵੇਚ ਰਿਹਾ। ਸਬਜ਼ੀ ਮੰਡੀ ਜਿਹੜੀ ਹੈ, ਉਹ ਤਕਰੀਬਨ ਮੇਰੇ ਹਿਸਾਬ ਨਾਲ 60% ਜਿਹੜੀ ਹੈ, ਉਹ ਮੁਸਲਮਾਨ ਬੰਦਿਆਂ ਨੇ ਕਬਜ਼ਾ ਕਰ ਲਿਆ। ਹੁਣ ਦੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ, ਕਦੇ ਬੱਚਿਆਂ ਦੇ, ਗਊ ਬੱਚਿਆਂ ਦੇ ਧੜ ਅਲੱਗ ਕਰਕੇ ਸੁੱਟੇ ਜਾ ਰਹੇ ਹੈ। ਇਹ ਹੁਣ ਅੱਜ ਇੱਕ ਹੋਰ ਬੜਾ ਸ਼ਰਮਨਾਕ ਜਿਹੜਾ ਹਾਦਸਾ ਸਾਡੇ ਪਠਾਨਕੋਟ ਦੇ ਧੀਰਾ ਦੇ ਇਲਾਕੇ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਹੈ। ਇੱਕ ਪ੍ਰਵਾਸੀ ਜਿਹੜਾ ਕੋਈ ਲੜਕਾ ਹੈ, ਉਹ ਯੂਪੀ ਸਾਈਡ ਤੋਂ ਹੈ। ਉਹਨੇ ਪਿਛਲੇ 8-10 ਦਿਨ ਤੋਂ ਬੱਚੇ, ਜਿਹੜਾ ਗਊ ਦਾ ਬੱਚਾ ਹੈ, ਉਹਦੇ ਨਾਲ ਕੁਕਰਮ ਕਰ ਰਿਹਾ ਸੀਗਾ। ਉਹਦਾ ਲਾਈਵ ਵੀਡੀਓ ਵੀ ਆ ਗਿਆ। ਵੈਰੀਫਿਕੇਸ਼ਨ ਕਰੋ, ਕਿਉਂਕਿ ਬੜੀ ਵੱਡੀ ਇੱਕ ਸਾਜ਼ਿਸ਼, ਸਾਡਾ ਜ਼ਿਲ੍ਹਾ ਪਠਾਨਕੋਟ ਹਿੰਦੂ ਬਹੁਬਲ ਆਬਾਦੀ ਵਾਲਾ ਇਲਾਕਾ ਹੈ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਦੇ ਨਾਲ ਲੱਗਦੇ ਧੀਰਾ ਪਿੰਡ ਤੋਂ ਆ ਰਹੀ ਹੈ। ਦੱਸ ਦਈਏ, ਧੀਰਾ ਪਿੰਡ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਪ੍ਰਵਾਸੀ ਨੌਜਵਾਨ ਦੇ ਵੱਲੋਂ ਗਊ ਮਾਤਾ ਦੀ ਬਛੜੀ ਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਫੁਟੇਜ ਜਿਹੜੀ ਹੈ, ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਈ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਬੇਸ਼ਰਮੀ ਦੇ ਨਾਲ ਗਊ ਮਾਤਾ ਦੀ ਬਛੜੀ ਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ। ਬੇਜ਼ੁਬਾਨ ਦੇ ਨਾਲ ਜਿਹੜਾ ਹੈ ਇਹ ਕੁਕਰਮ ਕੀਤਾ ਜਾ ਰਿਹਾ ਹੈ। ਤੇ ਇਸ ਮੌਕੇ ਤੇ ਇਸ ਮੰਦਭਾਗੀ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਭਾਜਪਾ ਪ੍ਰਵਕਤਾ ਯੋਗੇਸ਼ ਠਾਕੁਰ ਨੇ ਇਹ ਤਮਾਮ ਸ਼ਹਿਰ ਵਾਸੀਆਂ ਨੂੰ ਜਿਹੜਾ ਹੈ ਉਹ ਸੁਚੇਤ ਕੀਤਾ ਹੈ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਦ ਵੀ ਕੋਈ ਪ੍ਰਵਾਸੀ ਮਜ਼ਦੂਰ ਜਾਂ ਪ੍ਰਵਾਸੀ ਵਿਅਕਤੀ ਨੂੰ ਕੋਈ ਵੀ ਜਿਹੜਾ ਹੈ ਕੰਮਕਾਜ ਦੇਣਾ ਹੋਵੇ ਜਾਂ ਫਿਰ ਕੋਈ ਵੀ ਰੂਮ ਜਿਹੜਾ ਹੈ ਉਹ ਦੇਣਾ ਹੋਵੇ, ਰੈਂਟਲ ਬੇਸ ਤੇ ਜਿਵੇਂ ਲੋਕ ਰਹਿੰਦੇ ਨੇ, ਬਹੁਤ ਹੀ ਸੋਚ ਸਮਝ ਕੇ ਜਿਹੜਾ ਹੈ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਉਹ ਪ੍ਰੋਪਰ ਵੇ ਨਾਲ ਕੀਤੀ ਜਾਵੇ, ਤਾਂ ਕਿ ਅਜਿਹੇ ਜਿਹੜੇ ਬੇਸ਼ਰਮ ਲੋਕ ਨੇ ਜੋ ਕਿ ਪਠਾਨਕੋਟ ਦੇ ਨਾਲ ਲੱਗਦੇ ਧੀਰਾ ਪਿੰਡ ਦੇ ਵਿੱਚ ਇਸ ਵਿਅਕਤੀ ਵੱਲੋਂ, ਪ੍ਰਵਾਸੀ ਕਹਿ ਸਕਦੇ ਹਾਂ ਅਸੀਂ ਇਹਨੂੰ, ਪ੍ਰਵਾਸੀ ਵਿਅਕਤੀ ਦੇ ਵੱਲੋਂ ਗਊ ਮਾਤਾ ਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ, ਤਾਂ ਬਹੁਤ ਹੀ ਸ਼ਰਮਨਾਕ ਕਰ ਦੇਣ ਵਾਲੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ। ਕੁਝ ਦਿਨ ਪਹਿਲਾਂ ਵੀ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਸੀ, ਜਿੱਥੇ ਕਿ ਗਊ ਮਾਤਾ ਦੀ ਬਛੜੀ ਦਾ ਜਿਹੜਾ ਸਿਰ ਹੈ ਉਹ ਧੜ ਕਿਤੇ ਸੀ ਤੇ ਸਿਰ ਕਿਤੇ ਸੀ, ਤੇ ਹੁਣ ਇੱਕ ਵਾਰ ਫਿਰ ਤੋਂ ਅਜਿਹਾ ਦੇਖਣ ਨੂੰ ਮਿਲਿਆ ਹੈ। ਲਗਾਤਾਰ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ। ਤਾਂ ਯੋਗੇਸ਼ ਠਾਕੁਰ ਨੇ ਇਸ ਪੂਰੇ ਮੰਦਭਾਗੀ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਨੂੰ ਕੀ ਅਪੀਲ ਕੀਤੀ ਹੈ, ਇੱਕ ਵਾਰ ਤੁਹਾਨੂੰ ਸੁਣਾ ਦਿੰਨੇ ਆ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਦਿੰਨੇ ਆ ਪੁਲਿਸ ਪ੍ਰਸ਼ਾਸਨ ਦਾ ਇਸ ਦੇ ਉੱਤੇ ਕੀ ਕਹਿਣਾ ਹੈ, ਕਿਸ ਤਰ੍ਹਾਂ ਨਾਲ ਇਸ ਦੇ ਉੱਤੇ ਕਾਰਵਾਈ ਹੋਵੇਗੀ। ਆਓ ਤੁਹਾਨੂੰ ਦਿਖਾਣਾ ਇਸ ਸਮੇਂ ਦੀ ਵੱਡੀ ਖਬਰ।
ਅੱਗੇ ਵਾਲੀ ਗੱਲ ਹੈ ਕਿ ਵੀ ਜਦੋਂ ਦੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ, ਕਦੇ ਬੱਚਿਆਂ ਦੇ, ਗਊ ਬੱਚਿਆਂ ਦੇ ਧੜ ਅਲੱਗ ਕਰਕੇ ਸੁੱਟੇ ਜਾ ਰਹੇ ਹੈ। ਇਹ ਹੁਣ ਅੱਜ ਇੱਕ ਹੋਰ ਬੜਾ ਸ਼ਰਮਨਾਕ ਜਿਹੜਾ ਹਾਦਸਾ ਸਾਡੇ ਪਠਾਨਕੋਟ ਦੇ ਧੀਰਾ ਦੇ ਇਲਾਕੇ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਹੈ ਕਿ ਇੱਕ ਪ੍ਰਵਾਸੀ ਜਿਹੜਾ ਕੋਈ ਲੜਕਾ ਹੈ, ਉਹ ਯੂਪੀ ਸਾਈਡ ਤੋਂ ਹੈ। ਉਹਨੇ ਪਿਛਲੇ 8-10 ਦਿਨ ਤੋਂ ਬੱਚੇ, ਜਿਹੜਾ ਗਊ ਦਾ ਬੱਚਾ ਹੈ, ਉਹਦੇ ਨਾਲ ਕੁਕਰਮ ਕਰ ਰਿਹਾ ਸੀਗਾ। ਉਹਦਾ ਲਾਈਵ ਵੀਡੀਓ ਵੀ ਆ ਗਿਆ, ਉਹ ਵੀਡੀਓ ਸਾਡੇ ਕੋਲ ਵੀ ਆ ਗਿਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੀ ਜਨਤਾ ਨੂੰ ਇਹ ਇੱਕ ਅਪੀਲ ਹੈ ਕਿ ਇਹਨੂੰ ਇੱਕ ਪੋਲੀਟੀਕਲ ਅਪੀਲ ਨਾ ਸਮਝੀ ਜਾਏ। ਇਹਦੇ ਤੇ ਬੜਾ ਸੀਰੀਅਸਲੀ ਵਿਚਾਰ ਕਰਨ ਵਾਲੀ ਗੱਲ ਹੈ ਕਿ ਵੀ ਤਕਰੀਬਨ 2 ਸਾਲ ਤੋਂ ਪਠਾਨਕੋਟ ਜ਼ਿਲ੍ਹਾ ਦੇ ਵਾਸੀਆਂ ਨੇ ਵੀ ਦੇਖਿਆ ਹੋਏਗਾ ਕਿ ਸਾਡੇ ਆਲੇ ਦੁਆਲੇ ਜਿਹੜੇ ਰੋਹਿੰਗੀਆ ਬੰਗਲਾਦੇਸ਼ੀ ਹੈ, ਉਹ ਤੇ ਮੁਸਲਮਾਨ ਪਰਿਵਾਰ ਆ ਕੇ ਆਲੇ ਦੁਆਲੇ ਬਸਣਾ ਸ਼ੁਰੂ ਹੋ ਗਏ ਹੈ। ਚਾਹੇ ਸ਼ਨੀਦੇਵ ਮੰਦਿਰ ਦੇ ਲਾਗੇ ਤੁਸੀਂ ਲੈ ਲਓ, ਇਹ ਗਲਤ ਨਾਮ ਰੱਖ ਕੇ, ਹਿੰਦੂਆਂ ਦੇ ਨਾਂ ਦੇ ਉੱਤੇ ਨਾਮ ਰੱਖ ਕੇ, ਜੈ ਮਾਤਾ ਦੀ, ਲਕਸ਼ਮੀ ਸ਼ਿਕੰਜਵੀ ਵਾਲਾ, ਕੋਈ ਮਿਲਕ ਸ਼ੇਕ ਵੇਚ ਰਿਹਾ, ਕੋਈ ਨਾਰੀਅਲ ਵੇਚ ਰਿਹਾ। ਸਬਜ਼ੀ ਮੰਡੀ ਜਿਹੜੀ ਹੈ, ਉਹ ਤਕਰੀਬਨ ਮੇਰੇ ਹਿਸਾਬ ਨਾਲ 60% ਜਿਹੜੀ ਹੈ ਉਹ ਮੁਸਲਮਾਨ ਬੰਦਿਆਂ ਨੇ ਕਬਜ਼ਾ ਕਰ ਲਿਆ, ਬਾਹਰੋਂ ਆਏ ਦੇ ਮੁਸਲਮਾਨ ਰੋਹਿੰਗੀਆ। ਉਸ ਤੋਂ ਵੱਡਾ ਚਿੰਤਾ ਦਾ ਵਿਸ਼ੇ ਹੈ ਜਿਹੜਾ ਗੁਪਤ ਸੂਤਰਾਂ ਤੋਂ ਸਾਨੂੰ ਸੁਣਨ ਨੂੰ ਮਿਲਿਆ ਹੈ ਕਿ ਵੀ ਤਕਰੀਬਨ ਜ਼ਿਲ੍ਹਾ ਪਠਾਨਕੋਟ ਦੀ 15,500 ਵੋਟ ਜਿਹੜੀ ਹੈ ਨਵੀਂ ਬਣ ਗਈ ਹੈ, ਉਹ ਵੀ ਰੋਹਿੰਗੀਆ ਹੈ ਸਾਰੇ। ਇਹ ਬੜੀ ਵੱਡੀ ਸਾਡੇ ਪਠਾਨਕੋਟ ਦੇ ਲੋਕਾਂ ਵਾਸਤੇ ਚਿੰਤਾ ਦਾ ਵਿਸ਼ੇ ਹੈ। ਐਡਾ ਸ਼ਰਮਨਾਕ ਕ੍ਰਿਤਯ, ਪਿੱਛੇ ਦੋ ਤਿੰਨ ਵਾਰੀ ਜਿਹੜਾ ਹਾਦਸਾ ਹੋ ਗਿਆ, ਬੱਚੀ ਦਾ ਸਿਰ ਵੱਢ ਕੇ ਸੁੱਟਤਾ ਗਿਆ। ਇਸ ਤੋਂ ਵੱਧ ਸ਼ਰਮਨਾਕ ਘਟਨਾਵਾਂ ਕੀ ਹੋ ਸਕਦੀਆਂ? ਇਹ ਜਿਹੜਾ ਲੜਕਾ ਇਸ ਤਰੀਕੇ ਦੀ ਹਰਕਤ ਕਰ ਰਿਹਾ ਹੈ, ਇਹ ਹਿੰਦੂ ਸਮਾਜ ਵਿੱਚ ਸਾਡੇ ਘੋਰ ਅਪਰਾਧ ਹੈ। ਇਹੋ ਜਿਹੇ ਜਿਹੜੇ ਪਾਪੀ ਹੈ, ਉਹਦੇ ਉੱਤੇ ਰੇਪ ਦੀ ਧਾਰਾ ਲਗਾ ਕੇ ਉਹਨੂੰ ਸਖਤ ਤੋਂ ਸਖਤ ਜਿਹੜੀ ਹੈ ਉਹਨੂੰ ਸਜ਼ਾ ਦੇਣ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਾਂਗਾ। ਕਿਸੇ ਵੀ ਪੋਲੀਟੀਕਲ ਦਬਾਅ ਵਿੱਚ ਆਉਣ ਦੀ ਕਿਸੇ ਵੀ ਪੁਲਿਸ ਅਫਸਰ ਨੂੰ ਕੋਈ ਜ਼ਰੂਰਤ ਨਹੀਂ ਹੈ। ਜਦੋਂ ਵੀ ਸਾਡੇ ਲਾਇਕ ਕੋਈ ਵੀ ਜ਼ਰੂਰਤ ਹੁੰਦੀ ਹੈ, ਅਸੀਂ ਤੇ ਸਾਡੀ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ 24 ਘੰਟੇ ਮੋਢੇ ਨਾਲ ਮੋਢਾ ਲਗਾ ਕੇ ਉਸ ਜਿਹੜਾ ਲੜਕਾ ਹੈ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਨਾਲ ਇੱਕ ਤੁਹਾਡੇ ਸਾਡੇ ਪਠਾਨਕੋਟ ਦੇ ਜ਼ਿਲ੍ਹਾ ਵਾਸੀਆਂ ਨੂੰ ਹੋਰ ਰਿਕੁਐਸਟ ਕਰਾਂਗੇ ਕਿ ਵੇ ਆਪਣੇ ਘਰ, ਆਪਣੀਆਂ ਦੁਕਾਨਾਂ ਕਿਰਾਏ ਤੇ ਦੇਣ ਤੋਂ ਪਹਿਲੇ 10,000 ਵਾਰ ਉਸ ਆਦਮੀ ਦੀ ਵੈਰੀਫਿਕੇਸ਼ਨ ਕਰੋ, ਕਿਉਂਕਿ ਬੜੀ ਵੱਡੀ ਇੱਕ ਸਾਜ਼ਿਸ਼, ਸਾਡਾ ਜ਼ਿਲ੍ਹਾ ਪਠਾਨਕੋਟ ਹਿੰਦੂ ਬਹੁਬਲ ਆਬਾਦੀ ਵਾਲਾ ਇਲਾਕਾ ਹੈ ਤੇ ਉਹਦੇ ਵਿੱਚ ਬੜੀ ਵੱਡੀ ਇੱਕ ਸਾਜ਼ਿਸ਼ ਚੱਲ ਰਹੀ ਹੈ। ਤੁਸੀਂ ਆਪ ਪਠਾਨਕੋਟ 'ਚ ਵਿਚਰਦੇ ਹੋ, ਤੁਸੀਂ ਆਪ ਆਪਣੇ ਆਲੇ ਦੁਆਲੇ ਦੇਖੋ, ਤੁਹਾਨੂੰ ਰੋਹਿੰਗੀਆਸ ਦੀ ਆਬਾਦੀ ਆਲੇ ਦੁਆਲੇ ਵੱਧਦੀ ਹੋਈ ਨਜ਼ਰ ਆਏਗੀ, ਉਹਨਾਂ ਦੀਆਂ ਝੁੱਗੀਆਂ ਝੋਪੜੀਆਂ ਨਜ਼ਰ ਆ ਰਹੀਆਂ। ਕੀ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੀ ਦੁਕਾਨ ਦੇ ਵਿੱਚ ਕੋਈ ਐਸਾ ਜਿਹੜਾ ਕੋਈ ਸ਼ੱਕੀ, ਕੋਈ ਮੁਸਲਿਮ ਸਮੁਦਾਇ ਤੋਂ ਕੋਈ ਰੋਹਿੰਗੀਆ ਜਿਹੜਾ ਬੰਗਲਾਦੇਸ਼ੀ ਹੈ, ਉਹ ਤੇ ਨਹੀਂ ਆ ਕੇ ਰਹਿ ਰਿਹਾ? ਇਹਦੇ ਤੇ ਵਿਚਾਰ ਕਰੋ। ਜੇ ਰਹਿ ਰਿਹਾ ਤੇ ਉਹਨੂੰ ਜਲਦ ਤੋਂ ਜਲਦ ਪੁਲਿਸ ਦੇ ਹਵਾਲੇ ਕਰਵਾਓ, ਉਹਦੀ ਵੈਰੀਫਿਕੇਸ਼ਨ ਕਰਵਾਓ। ਜੈ ਹਿੰਦ, ਜੈ
ਜੀ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ, ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ FIR lodge ਕਰ ਰਹੇ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।